ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ ਨੇ ਬਾਈ?
ਵਧੀਆ ਵਧੀਆ ਵੀਰੇ।
ਬਾਈ, ਨਾਂ ਦੱਸ ਦਿਓ ਪਹਿਲਾਂ ਆਪਣਾ।
ਆਪਣਾ ਨਾਮ ਵੀਰੇ ਦੀਪ ਚਹਿਲ ਹੈਗਾ, ਪੰਜਾਬ ਮੋਟਰ ਮਾਨਸਾ ਦੇ ਉੱਤੇ।
ਠੀਕ ਆ ਬਾਈ।
ਆਪਣੀ ਫਰਮ ਦਾ ਨਾਮ ਆ ਵੀਰੇ।
ਇੱਕ ਵੀਡੀਓ ਪਹਿਲਾਂ ਬਣਾ ਕੇ ਆਪਣੀ ਦੂਜੀ ਵੀਡੀਓ ਆਉਣਾ ਬਾਈ। ਤੇ ਬਾਈ ਲੋਕੇਸ਼ਨ ਬੋਲ ਦਿਓ।
ਹਾਂਜੀ ਹਾਂਜੀ ਵੀਰੇ, ਬਹੁਤ ਉਹਦਾ ਵੀਰੇ ਵੀਡੀਓ ਦਾ ਆਪਾਂ ਨੂੰ ਬਹੁਤ ਹੀ ਵਧੀਆ ਰਿਸਪੌਂਸ ਮਿਲਿਆਗਾ।
ਵਧੀਆ ਰਿਸਪੌਂਸ ਵਧੀਆ ਹੈ ਬਾਈ। ਚਲੋ ਵਧੀਆ ਬਾਈ।
ਹਾਂਜੀ ਹਾਂਜੀ
ਆ ਲੋਕੇਸ਼ਨ ਬੋਲ ਦੇ ਕਰੋ ਦੁਬਾਰੇ ਬਾਈ।
ਵੀਰੇ, ਆਪਣਾ ਹੈਗਾ ਮਾਨਸਾ ਕੈਂਚੀ ਤੇ ਆ ਗਈ ਮਾਨਸਾ ਕੈਂਚੀ ਬੰਨਿਓ ਆ ਜਾਂਦਾ ਮਾਨਸਾ ਨੂੰ ਰਸਤਾ।
ਠੀਕ ਆ ਬਾਈ। ਠੀਕ ਆ ਬਾਈ। ਤੇ
ਠੀਕ ਆ, ਮਿੱਠੂ ਕੁਆੜੀ ਦੇ ਬਿਲਕੁਲ ਨਾਲ।
ਆ ਆਪਣੀ ਬਾਈ ਫਰਮਾ ਬਾਈ। ਠੀਕ ਆ ਬਾਈ।
ਹਾਂ, ਪੰਜਾਬ ਟਾਇਰਾਂ ਵਾਲੇ ਦੇ ਨਾਲ ਵੀਰੇ।
ਠੀਕ ਆ ਬਾਈ। ਤੇ ਆਹ ਗੱਡੀ ਖੜੀ ਆ ਪਹਿਲਾਂ ਤਾਂ ਬਾਈ।
ਹਾਂਜੀ ਵੀਰੇ।
ਤੇ ਪਹਿਲਾਂ ਰੇਟ ਬਾਰੇ ਦੱਸ ਦਿਓ, ਰੇਟ ਬਾਰੇ ਕਿੰਨਾ ਫਰਕ ਆ ਆਪਣਾ ਬਾਈ?
ਇਹ ਰੇਟ ਵੀਰੇ ਦਿੱਲੀ ਵਾਲੇ ਰੇਟ ਦੇ ਵਿੱਚ ਆਪਾਂ ਕਰਾ ਦਿੰਦੇ ਆ ਹਮੇਸ਼ਾ।
ਦਿੱਲੀ ਦੇ ਰੇਟ 'ਚ ਬਾਈ?
ਹਾਂ ਵੀਰੇ।
ਠੀਕ ਆ ਬਾਈ।
ਹਰ ਕਾਰ ਦੀ, ਜਿੰਨੇ ਵੀ ਕਾਰਾਂ ਦਿਖਾਵਾਂਗੇ, ਹਰ ਕਾਰ ਦੀ ਇੰਜਨ ਗੇਅਰ ਦੀ, ਐਕਸੀਡੈਂਟ ਦੀ 6 ਮਹੀਨੇ ਦੀ ਰਿਟਰਨ ਦੇ ਵਿੱਚ ਗਾਰੰਟੀ ਹੋਊਗੀ ਵੀਰੇ ਆਪਣੀ।
ਠੀਕ ਆ ਬਾਈ। ਕਸਟਮਰ ਦੀ ਸੁਣਵਾਈ ਹੋਊਗਾ ਆਪਣੇ ਲਈ ਹਨਾ ਬਾਈ ਅੱਜ?
ਹਾਂਜੀ ਵੀਰੇ, ਪ੍ਰੋਪਰ ਸੁਣਵਾਈ ਕੀਤੀ ਜਾਊਗੀ।
ਠੀਕ ਠੀਕ ਆ ਬਾਈ। ਆਹ ਬਾਈ ਖੜੀ ਗੱਡੀ ਪਹਿਲਾਂ ਮਤਲਬ ਇਹ ਦੱਸੋ ਬਾਈ।
ਇਹ ਵੀਰੇ i10 ਹੈਗੀ, 2010 ਹੈਗੀ, 11ਵੇਂ ਮਹੀਨੇ ਦੀ ਨੰਬਰ ਦੀ ਕਾਰ ਆ, 1.2 ਕੱਪਾ i20 ਦੇ ਇੰਜਨ ਵਾਲੀ ਹੈਗੀ, 90,000 ਵਿਦ ਰਿਕਾਰਡ ਚੱਲੀ ਹੋਈ ਹੈ ਕਾਰ, ਆਲ ਓਰੀਜਨਲ ਹੈਗੀ।
i10 ਬਾਈ ਜੀ। ਠੀਕ ਆ ਬਾਈ। ਠੀਕ ਆ। ਠੀਕ ਆ ਬਾਈ ਜੀ ਬਾਈ। ਠੀਕ ਆ ਬਾਈ। ਆਹ ਰੀਜਨਲ ਆ ਬਾਈ।
ਹਾਂਜੀ ਵੀਰੇ।
ਫਾਈਨੈਂਸ ਕਰ ਦੇਣਾ ਕੋਈ ਪਹਿਲਾਂ ਦੱਸ ਦਿਓ ਬਾਈ।
ਹਾਂਜੀ ਵੀਰੇ, ਫਾਈਨਾਂਸ ਕਰ ਦਾਂਗੇ।
ਫਾਈਨੈਂਸ ਕਰ ਦਾਂਗੇ ਬਾਈ।
ਇਹ ਕਾਰ ਦੇ ਦਾਂਗੇ ਆਪਾਂ ਸਿਰਫ ਸਿਰਫ 1,10,000 ਰੁਪਏ ਦੀ, 1.2 ਕੱਪਾ i20 ਦੀ ਇੰਜਨ ਵਾਲੀ, ਆਲ ਓਰੀਜਨਲ, ਬਹੁਤ ਹੀ ਨਵੀਂ ਕਾਰ ਆ ਵੀਰੇ।
1,10,000 ਦੀ ਬਾਈ। ਠੀਕ ਆ ਬਾਈ। ਇਹ ਰੇਟ ਤੇ ਮਿਲਦੀ ਨਹੀਂ ਬਾਈ ਕਿਤੇ ਹਨਾ?
ਵੀਰੇ ਕਿਤੇ ਨਹੀਂ ਮਿਲਦੀ ਹੈਗੀ ਦਿੱਲੀ ਦੇ ਰੇਟ ਇਹ।
ਠੀਕ ਆ ਬਾਈ, ਠੀਕ ਆ। ਤੇ ਆਹ ਸਵਿਫਟ ਆ ਗਈ ਆਪਣੇ ਲਈ ਬਾਈ।
ਹਾਂਜੀ ਵੀਰੇ। ਇਹ ਆ ਗਈ ਸਵਿਫਟ ਡਿਜ਼ਾਇਰ ਵੀਰੇ।
ਡਿਜ਼ਾਇਰ ਬਾਈ, ਠੀਕ ਆ।
ਹਾਂ, 2015 ਮਾਡਲ ਆ ਗਈ, ਦੂਜੇ ਨਾਂ ਦੀ ਕਾਰ ਆ, VDI ਹੈ ਜੀ।
ਜੀ ਬਾਈ। ਠੀਕ ਆ ਬਾਈ ਜੀ।
ਹਾਂਜੀ ਵੀਰੇ, VDI ਹੈ, ਦੂਜੇ ਨਾਂ ਦੀ ਕਾਰ ਆ, ਆਲ ਓਰੀਜਨਲ ਹੈ ਜੀ।
ਆਹ ਰੇਨ ਵਾਲਾ ਬਾਈ।
ਹਾਂਜੀ ਵੀਰੇ, ਦਿੱਲੀ ਨੰਬਰ ਆ ਗਈ।
ਠੀਕ ਆ ਬਾਈ ਜੀ।
ਜਿਹੜਾ ਮੇਰਾ ਵੀਰ NOC ਕਢਵਾਉਣਾ ਚਾਹੁੰਦਾਗਾ, ਆਪਾਂ NOC ਵੀ ਕਢਵਾ ਕੇ ਦੇਵਾਂਗੇ।
ਦਿੱਲੀ ਨੰਬਰ ਤੇ ਨੰਬਰ ਵੀ ਲਵਾ ਦਾਂਗੇ ਪੰਜਾਬ ਹਨਾ ਬਾਈ?
ਹਾਂ ਵੀਰੇ, ਨੰਬਰ ਵੀ ਪੰਜਾਬ ਦਾ ਲਵਾ ਕੇ ਦੇਵਾਂਗੇ।
ਠੀਕ ਆ ਬਾਈ। ਕੀ ਡਿਮਾਂਡ ਆ ਬਾਈ ਦੀ?
ਇਹ ਕਾਰ ਦੇ ਦਾਂਗੇ ਆਪਾਂ 3.5 ਲੱਖ ਰੁਪਏ ਦੀ ਕਾਰ, ਸਿਰਫ 3.5 ਲੱਖ ਰੁਪਏ ਦੀ, ਦੋਨੇ ਚਾਬੀਆਂ ਦੇ ਨਾਲ ਆ ਜੀ।
3.5 ਲੱਖ ਦੀ ਬਾਈ। ਡਿਜ਼ਾਇਰ ਨਹੀਂ ਮਿਲਦੀ ਬਾਈ, ਦੋਨੇ ਚਾਬੀਆਂ ਨਾਲ ਬਾਈ।
ਹਾਂਜੀ ਵੀਰੇ, ਆ ਜਾਓ ਅੱਗੇ।
ਠੀਕ ਆ ਬਾਈ ਜੀ। ਰੇਟ ਬਾਈ ਤੇਰੇ ਸੁਣ ਕੇ ਮਤਲਬ ਕਿ ਮੋੜੂ ਨਹੀਂ ਇੱਥੇ ਹਨਾ?
ਹਾਂਜੀ ਵੀਰੇ, ਕੋਈ ਨਹੀਂ ਮੁੜਦਾ ਹੈਗਾਗਾ।
ਇਹ ਤਾਂ ਹੈ ਹਨਾ। ਆਹ ਖੜੀ ਆ ਬਾਈ, ਦੱਸ ਦੀ ਕਿਹੜੀ ਆ ਪਹਿਲਾਂ ਤਾਂ।
ਇਹ ਹੋਂਡਾ ਅਮੇਜ਼ ਹੈਗੀ, 2015 ਮਾਡਲ ਆ ਗਈ, ਇਹ ਅਲਾਏ ਵੀਲਾਂ ਦੇ ਵਿੱਚ ਹੈਗੀ, ਨਵੇਂ ਟਾਇਰ ਆ ਗਏ।
ਠੀਕ ਆ, ਠੀਕ ਆ ਬਾਈ ਜੀ।
ਇਹ ਵੀ ਆਲ ਓਰੀਜਨਲ ਆ ਗਈ ਵੀਰੇ, ਪਹਿਲੇ ਨਾਂ ਦੀ ਕਾਰ ਆ ਗਈ।
ਠੀਕ ਆ ਬਾਈ ਜੀ।
ਜੇ ਕੋਈ ਮੇਰਾ ਵੀਰ NOC ਕਢਵਾਉਣਾ ਚਾਹੁੰਦਾ, NOC ਵੀ ਕਢਵਾ ਕੇ ਦੇਵਾਂਗੇ। SMT model ਆਗਾ।
SMT model ਬਾਈ ਜੀ।
ਹਾਂ, ਨਵੇਂ ਟਾਇਰਾਂ ਦੇ ਵਿੱਚ NOC ਦੇ ਨਾਲ 15 ਮਾਡਲ, ਇਹ ਦੇਵਾਂਗੇ 2,75,000 ਰੁਪਏ ਦੀ ਕਾਰ।
ਠੀਕ ਆ ਵੱਡੇ ਬਾਈ। 2 ਲੱਖ
75,000 ਰੁਪਏ ਦੀ ਵੀਰੇ, ਹੋਂਡਾ ਅਮੇਜ਼।
ਉਵੇਂ ਤਾਂ ਕਹੀ ਜਾਂਦਾ ਕਿਤੇ ਬਾਈ ਹੈ?
ਨਹੀਂ ਨਹੀਂ ਵੀਰੇ, ਆਲ ਓਰੀਜਨਲ, ਨਵੇਂ ਟਾਇਰ ਅਲਾਏ ਵੀ ਲੱਗੇ ਹੋਏ i20 ਵਾਲੇ।
ਦੇਖ ਲੈ ਬਾਈ, ਦੁਬਾਰੇ ਦੇਖ ਲੈ। ਆਹ ਰੇ ਨਾਲ ਬਾਈ। ਅੱਛਾ, ਠੀਕ ਆ ਬਾਈ, ਠੀਕ ਆ।
ਹਾਂ, ਨਵੀਂ ਬ੍ਰਾਂਡ ਨਿਊ, ਦਿੱਲੀ ਵਾਲੇ ਰੇਟਾਂ ਦੇ ਵਿੱਚ ਕਾਰਾਂ ਦੇ ਰਹੇ ਵੀਰੇ, ਕੰਡੀਸ਼ਨ ਚੈੱਕ ਕਰਾ ਦਿਓ
ਫਰਕ ਤੂੰ ਬੜਾ ਜਿਹਾ ਪਾਈ ਹੈ ਨਾ, ਬੜਾ ਫਰਕ ਪਾਈ ਯਾਰ ਬਾਈ ਹੈ।
ਬਾਈ। ਫਿਰ ਮਾਰਕੀਟ ਦੇ ਵਿੱਚ ਆਪਣੇ ਤੋਂ ਸਸਤਾ ਕੋਈ ਨਹੀਂ ਹੈਗਾ ਮਾਨਸਾ ਦੇ ਵਿੱਚ ਵੀਰੇ।
ਠੀਕ ਆ ਬਾਈ। ਕਮਾਈ ਘੱਟ ਕਰਦੇ ਆਪਾਂ ਬਾਈ, ਪਰ ਮਤਲਬ ਚੀਜ਼ ਵਧੀਆ, ਮਤਲਬ ਇਹ ਮੰਨਦੇ ਆ ਹਨਾ, ਕੁਆਲਿਟੀ ਚੀਜ਼ ਆ ਬਾਈ।
ਹਾਂਜੀ, ਹਾਂ, ਚੀਜ਼ ਵਧੀਆ ਕੁਆਲਿਟੀ ਵਾਲੀ ਚੀਜ਼ ਵੇਚਦੇ ਆ।
ਠੀਕ ਆ,
ਐਕਸੀਡੈਂਟ ਤੇ ਗੇਅਰ ਇੰਜਨ ਦੀ ਮਾੜੀ ਕਾਰ ਆਪਾਂ ਨਾ ਤਾਂ ਅੱਜ ਤੱਕ ਵੇਚੀ, ਨਾ ਕਦੇ ਵੇਚਣੀ ਆ ਵੀਰੇ।
ਨਾ ਵੇਚਣੀ ਆ ਬਾਈ।
ਹਾਂ,
ਠੀਕ ਆ ਬਾਈ ਜੀ। ਤੇ ਇੱਕ ਆਹ ਆ ਗਈ ਬਾਈ,
2012 ਮਾਡਲ ਆ ਗਈ ਆਲਟੋ LXI ਹੈਗੀ।
ਪੰਜਾਬ ਨੰਬਰ ਆ ਬਾਈ, ਪੰਜਾਬ ਨੰਬਰ ਆ ਬਾਈ ਹਨਾ।
ਹਾਂ, 2012 ਮਾਡਲ ਹੈਗੀ, ਦੂਜੇ ਨਾਂ ਦੀ ਕਾਰ ਹੈਗੀ।
ਠੀਕ ਆ ਬਾਈ, ਠੀਕ ਆ ਬਾਈ।
ਠੀਕ ਹੈ, ਸਾਰੇ ਸ਼ੀਸ਼ੇ ਨਾਲ ਦੇ ਵੀਰੇ, ਆਲ ਓਰੀਜਨਲ।
ਆਲ ਰੇ ਨਾਲ ਬਾਈ।
ਹਾਂ, ਪੱਕੇ ਨੰਬਰ ਦੀ ਕਾਰ ਹੈਗੀ, 37,000 ਚੱਲੀ ਹੋਈ ਹੈ ਵਿਦ ਰਿਕਾਰਡ ਦੇ ਨਾਲ ਓਰੀਜਨਲ।
ਠੀਕ ਆ ਬਾਈ।
ਇਹ ਕਾਰ ਦੇ ਦਾਂਗੇ ਆਪਾਂ 1,65,000 ਰੁਪਏ ਦੀ ਕਾਰ ਆ।
1,65,000 ਬਾਈ।
ਹਾਂ, ਕੰਡੀਸ਼ਨ ਚੈੱਕ ਕਰਾ ਦਿਓ, 37,000 ਵਿਦ ਰਿਕਾਰਡ ਦੇ ਨਾਲ ਕਾਰ ਚੱਲੀ ਹੋਈ ਹੈ ਵੀਰੇ।
ਵਿੱਚੋਂ ਦਿਖਾ ਦਿੰਦੇ ਆ ਬਾਈ ਇੱਕ ਵਾਰ।
ਹਾਂ, ਬਹੁਤ ਹੀ ਨਵੀਂ ਕਾਰ ਹੈ ਵੀਰੇ।
ਠੀਕ ਆ, ਨਵੀਂ ਕਾਰ ਆ ਬਾਈ।
ਹਾਂਜੀ,
ਠੀਕ ਆ ਬਾਈ, ਠੀਕ ਆ। ਤੇ ਬਾਈ ਫਾਈਨੈਂਸ ਕਿੰਨੇ ਕੁ ਪੈਸੇ ਦੇ ਭਰ ਕੇ ਕਰ ਦਿੰਦੇ ਆਪਾਂ?
ਫਾਈਨਾਂਸ ਵੀਰੇ 40-50,000 ਰੁਪਏ ਡਾਊਨ ਪੇਮੈਂਟ ਕਿਸੇ ਵੀ ਕਾਰ ਦੀ ਲਿਓ, ਤੁਹਾਡੀ ਪ੍ਰੋਫਾਈਲ ਤੇ ਡਿਪੈਂਡ ਕਰਦਾਗਾ। ਹਾਂ, 50,000 ਰੁਪਏ ਲੈ ਕੇ ਆ ਜਾਓ।
50,000 ਲੈ ਕੇ ਆ ਜਾਓ ਬਾਈ ਇੱਥੋਂ, ਆ ਜਿਹੜੀ ਮਰਜ਼ੀ ਲਈ ਗੱਡੀ ਹਨਾ ਰੋ।
ਹਾਂਜੀ ਵੀਰੇ,
ਠੀਕ ਆ ਬਾਈ। ਤੇ ਆਹ ਖੜੀ ਆ ਬਾਈ, ਬੜੀ ਸੋਹਣੀ ਆ, ਦੱਸ ਦੇ ਇੱਕ ਵਾਰ।
ਇਹ ਹੈਗੀ ਟਾਟਾ ਦੀ ਟੈਗੋਰ ਵੀਰੇ, 2017 ਮਾਡਲ ਆ, 50 ਨੰਬਰ ਆ, ਡਾਕਟਰ ਦੀ ਕਾਰ ਆ, ਪਹਿਲੇ ਨਾਂ ਦੀ ਹੈਗੀ।
ਠੀਕ ਆ ਬਾਈ, ਪਹਿਲੇ ਨਾਲ ਦੀ ਆ ਬਾਈ। ਠੀਕ ਆ ਬਾਈ,
ਹਲਕੀ ਫੁਲਕੀ ਪੇਂਟ ਹੈਗੀ ਹੈ ਵੀਰੇ, ਜਿਹਦੀ ਓਰੀਜਨਲ ਉਹਨੂੰ ਓਰੀਜਨਲ ਕਹਾਂਗੇ, ਜਿਹੜੀ ਉਹ ਪੇਂਟ ਉਹਨੂੰ ਪੇਂਟ ਹੀ ਕਹਾਂਗੇ।
ਠੀਕ ਆ ਬਾਈ। ਜਿਹੜੀ ਪੇਂਟ ਹੋਊ ਬਾਈ ਪਹਿਲੀ ਕਹਿ ਦਾਂਗੇ ਆਪਾਂ ਹਨਾ।
ਗੇਅਰ ਇੰਜਨ ਦੀ, ਐਕਸੀਡੈਂਟ ਦੀ, ਇਹਦੀ ਵੀ ਆਪਾਂ ਰਿਟਰਨ ਦੇ ਵਿੱਚ ਗਾਰੰਟੀ ਦੇਵਾਂਗੇ।
ਠੀਕ ਆ ਬਾਈ, ਠੀਕ ਆ ਬਾਈ, ਠੀਕ ਆ,
ਪੱਕੇ ਨੰਬਰ ਦੀ ਕਾਰ ਆ, 50 ਨੰਬਰ ਆ।
ਠੀਕ ਆ ਬਾਈ।
ਇਹ ਕਾਰ ਦੇਵਾਂਗੇ 2,70,000 ਰੁਪਏ ਦੀ ਕਾਰ ਆ।
2,70,000 ਬਾਈ।
ਹਾਂਜੀ ਵੀਰੇ, ਜੇ ਕੋਈ ਮੇਰਾ ਵੀਰ ਲੋਨ ਕਰਵਾਉਣਾ ਚਾਹੁੰਦਾ, 2.5 ਲੱਖ ਰੁਪਏ ਦਾ ਲੋਨ ਵੀ ਕਰਾ ਕੇ ਦੇ ਦਾਂਗੇ।
ਠੀਕ ਆ ਬਾਈ। ਤੇ ਵੀਡੀਓ ਦੇਖ ਕੇ ਆਊ ਬਾਈ,
ਵੀਡੀਓ ਦਾ ਮਾਣ ਤਾਣ ਵੀਰੇ ਕੀਤਾ ਜਾਊਗਾ।
ਅਲੱਗ ਤੋਂ ਕਰ ਦਿਓ। ਠੀਕ ਆ ਬਾਈ, ਠੀਕ ਆ ਬਾਈ, ਠੀਕ ਆ।
ਹਾਂਜੀ ਵੀਰੇ,
ਤੇ ਬਾਈ ਕਾ ਜੀ ਤੇ ਲੈ ਦੱਸ ਦਿਓ ਪਹਿਲਾਂ
ਇਹ ਆ ਗਈ ਵੀਰੇ K10, 2012 ਮਾਡਲ ਆ, ਫਸਟ ਓਨਰ ਦੀ ਕਾਰ ਆ, ਮਾਨਸਾ ਨੰਬਰ ਦੀ ਹੈ ਵੀਰੇ।
ਕਿਹੜਾ ਨੇ ਬਾਈ। ਠੀਕ ਆ ਬਾਈ, ਮਾਨਸਾ ਨੰਬਰ ਦੀ ਆ ਬਾਈ।
ਲਾਈਟ ਟਾਇਰ ਐਕਸਟਰਾ ਲੱਗਿਆ ਹੋਇਆ, LED system ਵਗੈਰਾ ਲੱਗਿਆ ਹੋਇਆ ਹੈਗਾ।
ਠੀਕ ਆ ਬਾਈ।
ਬਹੁਤ ਹੀ ਨਵੀਂ ਕਾਰ ਆ ਵੀਰੇ।
ਨਵੀਂ ਕਾਰ ਵਿੱਚ ਦਿਖਾ ਦੀ ਮੜੀ ਬਾਈ।
ਹਾਂਜੀ ਵੀਰੇ, ਹਾਂ, ਫੈਮਿਲੀ ਕਾਰ ਹੈ ਵੀਰੇ, ਫਸਟ ਓਨਰ, ਨਵੇਂ ਸੀਟ ਕਵਰ ਆ, ਟੱਚ ਸਕਰੀਨ ਆ, ਬਿਲਕੁਲ ਬ੍ਰਾਂਡ ਨਿਊ ਕਾਰ ਹੈ ਵੀਰੇ, ਮਾਨਸਾ ਨੰਬਰ ਹੀ, ਫਸਟ ਓਨਰ ਦੀ।
ਫਸਟ ਓਨਰ ਆ ਬਾਈ। ਠੀਕ ਆ, ਫਸਟ ਓਨਰ ਦੀ ਬਾਈ ਜੀ।
ਜੇ ਕੋਈ ਮੇਰਾ ਵੀਰ ਫਸਟ ਓਨਰ ਦਾ ਪੱਕੇ ਨੰਬਰ ਦਾ ਸ਼ੌਕੀਨ ਆ, ਉਹਨੂੰ ਆਪਾਂ ਕਾਰ ਦੇ ਦਾਂਗੇ ਸਿਰਫ 1,95,000 ਰੁਪਏ ਦੀ।
1,95,000 ਬਾਈ।
ਆਲ ਓਰੀਜਨਲ ਕਾਰ ਆ, ਵਾਈਟ ਕਲਰ ਦੀ, ਪੱਕੇ ਨੰਬਰ ਦੀ, ਮਾਨਸਾ ਨੰਬਰ ਦੀ ਕਾਰ ਆ ਵੀਰੇ।
ਆਹ ਰੇ ਨਾਲ ਬਾਈ 1,95,000 ਦੇ ਮਿਲਦੀ ਨਹੀਂ ਹਨਾ ਬਾਈ।
ਹਾਂਜੀ ਵੀਰੇ, ਟਾਇਰ ਲਾਈਟ ਟਾਇਰ ਐਕਸਟਰਾ ਲੱਗਿਆ ਹੋਇਆ ਵੀਰੇ, ਚੈੱਕ ਕਰਾ ਦਿਓ, ਬਹੁਤ ਹੀ ਨਵੀਂ ਕਾਰ ਆ।
ਠੀਕ ਆ ਬਾਈ, ਠੀਕ ਆ ਬਾਈ, ਠੀਕ ਆ ਬਾਈ। ਤੇ ਕਿਆ ਮਾਡਲ ਆ ਬਾਈ ਇਹ?
ਇਹ ਵੀਰੇ 12 ਮਾਡਲ ਆ, 20 ਤੋਂ 25,000 ਰੁਪਏ ਦੀ ਕਾਰ ਦੇ ਵਿੱਚ ਵੀਰੇ ਐਂਪ ਵੂਫਰ ਲੱਗਿਆ, ਅਸੈਸਰੀ ਲੱਗੀ ਹੋਈ ਹੈਗੀ।
12 ਵਾ 20-25 ਉੱਤੇ ਲਾਇਆ ਹੈ ਬੰਦੇ ਦਾ ਬਾਈ।
ਹਾਂਜੀ ਵੀਰੇ, ਅਸੈਸਰੀ ਲੱਗੀ ਹੋਈ ਆ।
ਠੀਕ ਆ ਬਾਈ, ਠੀਕ। ਇੱਕ ਆਹ ਖੜੀ ਆ ਬਾਈ, ਜਰਾ ਦੱਸ ਦਿਓ ਮਾੜਾ ਜਿਹਾ।
ਹਾਂ, ਇਹ ਬਾਈ ਜੀ ਹੈਗੀ ਐਟੋਸ, 2015 ਮਾਡਲ ਆ, ਪਹਿਲੇ ਨਾਂ ਦੀ ਕਾਰ ਆ, ਟੀਚਰ ਕੋਲੇ ਚੱਲੀ ਹੋਈ ਆ ਵੀਰੇ।
ਇਟੋਸ ਬਾਈ। ਠੀਕ ਆ ਬਾਈ। ਟੀਚਰ ਲਈ ਚੱਲੀ ਹੋਈ ਆ ਬਾਈ,
ਆਲ ਓਰੀਜਨਲ, ਇੱਕ ਅੱਧਾ ਕਾਰ ਦਾ ਪੀਸ ਪੇਂਟ ਆ ਵੀਰੇ, ਦੋਨੇ ਚਾਬੀਆਂ ਨੇ ਨਾਲ, ਕੋਈ ਟੈਕਸੀ ਨਹੀਂ ਚੱਲੀ, ਪਰਸਨਲ ਚੱਲੀ ਹੋਈ ਹੈ, ਟੀਚਰ ਕੋਲੇ ਚੱਲੀ ਹੈ ਕਾਰ ਵੀਰੇ।
ਨਾਲ ਨੇ ਬਾਈ, ਟੀਚਰ ਲਈ ਚੱਲੀ ਆ ਬਾਈ।
ਆਲ ਓਰੀਜਨਲ ਹੈਗੀ ਅਟੋਸ GD।
ਠੀਕ ਆ ਬਾਈ।
ਹਾਂ, ਵਾਈਟ ਕਲਰ ਦੀ ਕਾਰ ਆ, ਪਹਿਲੇ ਨਾਂ ਦੀ, ਪੱਕੇ ਨੰਬਰ ਦੀ ਵੀਰੇ।
ਹਾਂਜੀ ਬਾਈ।
ਹਾਂ, ਇਹ ਕਾਰ ਦੇ ਦਾਂਗੇ ਆਪਾਂ ਤੁਹਾਨੂੰ 3,60,000 ਰੁਪਏ ਦੀ।
ਤੇ 3,60,000 ਦੀ ਲੈ ਜਾਈਏ ਬਾਈ, ਮੌਕੇ ਤੇ ਮਾਨਦਾਨ।
ਹਾਂ, ਜੇ ਕੋਈ ਮੇਰਾ ਵੀਰ ਲੋਨ ਕਰਵਾਉਣਾ ਚਾਹੁੰਦਾਗਾ, ਲੋਨ ਵੀ ਆਪਾਂ 3,40,000 ਰੁਪਏ ਦਾ ਲੋਨ ਕਰਵਾ ਕੇ ਦੇਵਾਂਗੇ।
ਠੀਕ ਆ ਬਾਈ।
50 ਨੰਬਰ ਦੀ ਕਾਰ ਆ ਵੀਰੇ।
50 ਨੰਬਰ ਦੀ ਕਾਰ ਆ ਬਾਈ, ਇਟੋਸ ਬਾਈ।
ਹਾਂ, ਟੋਸ ਕਾਰ ਦੀ ਕੰਡੀਸ਼ਨ ਚੈੱਕ ਕਰਾ ਦਿਓ ਵੀਰੇ, ਬਹੁਤ ਹੀ ਨਵੀਂ ਕੰਡੀਸ਼ਨ ਦੀ ਕਾਰ ਆ।
ਠੀਕ ਆ ਬਾਈ ਜੀ। ਜੀ ਬਾਈ।
ਹਾਂਜੀ ਵੀਰੇ, ਪੱਕੇ ਨੰਬਰ ਦੀ ਕਾਰ।
ਬਾਕੀ ਮੌਕੇ ਤੇ ਮਾਣ ਤਾਣ ਕਰ ਦਾਂਗੇ ਆਪਾਂ, ਹਨਾ ਬਾਈ?
ਹਾਂ ਵੀਰੇ, ਮੌਕੇ ਤੇ ਮਾਣ ਤਾਣ ਕਰ ਦਾਂਗੇ।
ਠੀਕ ਆ ਵੱਡੇ ਬਾਈ। ਠੀਕ ਆ ਬਾਈ, ਇੱਕ ਆਹ ਖੜੀ ਆਲਟੋ ਬਾਈ, ਪੰਜਾਬ ਨੰਬਰ ਦੀ।
ਆਲਟੋ ਆ ਗਈ ਵੀਰੇ, ਪੰਜਾਬ ਨੰਬਰ ਆ ਗਈ, ਦੂਜੇ ਨਾਂ ਦੀ ਕਾਰ ਆ ਗਈ।
ਠੀਕ ਆ ਬਾਈ ਜੀ।
ਆਲ ਓਰੀਜਨਲ ਆ ਗਈ।
ਆਲ ਓਰੀਜਨਲ ਆ ਬਾਈ।
LXI model, light tyre ਲੱਗੇ ਹੋਏ ਆ ਗੱਡੀ ਦੇ।
ਠੀਕ ਆ ਬਾਈ ਜੀ।
ਮਾਨਸਾ ਨੰਬਰ ਦੀ 9/29 ਆ।
9/29 ਬਾਈ, 29।
29, 29 ਤੱਕ ਪਾਸਿੰਗ ਹੈ ਵੀਰੇ, 9 ਮਾਡਲ ਆ ਗਈ।
ਠੀਕ ਆ ਬਾਈ। ਠੀਕ ਆ ਬਾਈ ਜੀ।
ਬਹੁਤ ਹੀ ਨਵੀਂ ਕਾਰ ਆ, ਤੁਸੀਂ ਕਾਰ ਦੀ ਕੰਡੀਸ਼ਨ ਚੈੱਕ ਕਰ ਲਓ ਵੀਰੇ, ਤੁਹਾਨੂੰ ਆਪ ਹੀ ਪਤਾ ਲੱਗ ਜੂਗਾ।
ਸਹੀ ਆ ਬਾਈ, ਸਹੀ ਆ, ਹਾਂ।
ਹਾਂ, ਇਹ ਕਾਰ ਦੇ ਦਾਂਗੇ ਆਪਾਂ ਸਿਰਫ ਸਿਰਫ 1 ਲੱਖ ਰੁਪਏ ਦੀ ਕਾਰ ਆ।
ਦੇਖਣ ਦੀ ਪਤਾ ਲੱਗਦਾ ਬਾਈ। 1 ਲੱਖ ਰੁਪਏ ਦੀ ਬਾਈ।
ਹਾਂ, ਆਉਣਾ ਕਿੱਥੇ ਤੁਸੀਂ?
ਥੋੜਾ 50 ਪੰਜਾਬ ਮੋਟਰ ਮਾਨਸਾ, ਮਾਨਸਾ ਕੈਂਚੀ ਆ, ਹਨਾ ਬਾਈ?
ਪੰਜਾਬ ਮੋਟਰ ਮਾਨਸਾ ਦੇ ਉੱਤੇ। ਹਾਂਜੀ ਵੀਰੇ, ਮਾਨਸਾ ਕੈਂਚੀ ਦੇ ਉੱਤੇ।
ਠੀਕ ਆ ਬਾਈ। ਠੀਕ ਆ ਬਾਈ ਜੀ। ਤੇ ਆਹ ਖੜੀ ਆ ਬਾਈ ਆਪਣੇ ਸਵਿਫਟ, ਕਿਹੜੀ ਡਿਜ਼ਾਇਰ ਸਵਿਫਟ ਆ ਬਾਈ ਇਹ?
ਸਵਿਫਟ ਹੈ ਵੀਰੇ, 2017 ਮਾਡਲ ਆ, HR number ਆ ਗਈ, 90,000 ਚੱਲੀ ਹੋਈ ਆ।
ਸਵਿਫਟ ਬਾਈ ਜੀ। ਠੀਕ ਠੀਕ ਆ ਬਾਈ।
ਕਾਰ ਦਾ ਇੱਕ ਤੋਂ ਡੇਢ ਪੀਸ ਪੇਂਟ ਆ ਵੀਰੇ, ਨਵੇਂ ਟਾਇਰ ਲੱਗੇ ਹੋਏ ਹੈਗੇ, ਫਸਟ ਓਨਰ ਦੀ ਕਾਰ ਆ।
ਠੀਕ, ਨਵੇਂ ਟਾਇਰ ਨੇ, ਸੀਏਟ ਦੇ ਟਾਇਰ ਨੇ ਬਾਈ, ਹਨਾ?
ਹਾਂ ਵੀਰੇ, VDI option ਵਾਲਾ ਗਈ, ਏਅਰ ਬੈਗ ਵਾਲਾ ਮਾਡਲ ਆ ਵੀਰੇ।
ਠੀਕ ਆ ਬਾਈ। ਏਅਰ ਬੈਗ ਵਾਲਾ ਮਾਡਲ ਆ ਬਾਈ।
ਹਾਂ, ਕੋਈ ਪੀਸ ਚੇਂਜ ਨਹੀਂ ਹੈਗਾ ਵੀਰੇ ਕਾਰ ਦਾ, ਆਲ ਓਰੀਜਨਲ ਹੈਗੀ।
ਠੀਕ ਆ ਬਾਈ ਜੀ। ਠੀਕ ਆ ਬਾਈ।
ਕੰਡੀਸ਼ਨ ਚੈੱਕ ਕਰਾ ਲਓ ਵੀਰੇ ਕਾਰ ਦੀ, ਬਹੁਤ ਹੀ ਨਵੀਂ ਬ੍ਰਾਂਡ ਨਿਊ ਕਾਰ ਆ ਵੀਰੇ।
ਠੀਕ ਆ ਵੱਡੇ ਬਾਈ, ਵਿੱਚ ਦਿਖਾ ਦੇਣਾ ਇੱਕ ਵਾਰ ਆਪਾਂ।
ਹਾਂ, ਬਹੁਤ ਹੀ ਨਵੀਂ ਕਾਰ ਹੈਗੀ, 90,000 ਚੱਲੀ ਹੋਈ ਹੈ ਵਿਦ ਰਿਕਾਰਡ ਦੇ ਨਾਲ।
ਵਾਹ ਜੀ। ਠੀਕ ਆ ਬਾਈ ਜੀ।
ਜੇ ਕੋਈ ਮੇਰਾ ਵੀਰ ਲੋਨ ਕਰਵਾਉਣਾ ਚਾਹੁੰਦਾ, 50,000 ਰੁਪਏ ਡਾਊਨ ਪੇਮੈਂਟ ਲੈ ਕੇ ਲੋਨ ਵੀ ਕਰਵਾ ਦਾਂਗੇ।
ਹੋ ਜੂ ਬਾਈ। ਤੇ
ਨਹੀਂ ਕਾਰ ਦੇ।
50,000 ਲੈ ਆਵੇ ਬਾਈ ਸਿਰਫ, ਇਹ ਗੱਡੀ ਲੈ ਜਾਏ ਆਪਾਂ ਤੋਂ।
ਹਾਂਜੀ ਵੀਰੇ, ਹਾਂਜੀ ਵੀਰੇ, ਇਹ ਕਾਰ ਦੇ ਦਾਂਗੇ ਸਿਰਫ ਸਿਰਫ 4,45,000 ਰੁਪਏ ਦੀ ਕਾਰ।
ਠੀਕ ਆ ਬਾਈ ਜੀ। 4,45,000 ਬਾਈ।
VDI option ਵਾਲਾ ਏਅਰ ਬੈਗ ਵਾਲਾ ਮਾਡਲ ਆ ਵੀਰੇ, ਵਾਈਟ ਕਲਰ ਦੀ ਕਾਰ ਆ, ਬਹੁਤ ਹੀ ਬ੍ਰਾਂਡ ਨਿਊ।
ਠੀਕ ਆ ਬਾਈ ਜੀ। ਬ੍ਰਾਂਡ ਨਿਊ ਬਾਈ, ਜਮਾ ਨਵੀਂ, ਦੇਖਣੀ ਪਤਾ ਲੱਗਦਾ ਹਨਾ ਬਾਈ।
ਹਾਂਜੀ ਵੀਰੇ, ਹਾਂਜੀ ਵੀਰੇ,
ਠੀਕ ਆ ਬਾਈ, ਠੀਕ ਆ। ਕਾਰ ਤੇ ਕੋਈ ਨਿੰਦਣ ਯੋਗ ਹੈ ਨਹੀਂ ਬਾਈ, ਸਾਰੀਆਂ ਹਨਾ ਇੱਕ ਨੰਬਰ ਨੇ।
ਹਾਂਜੀ ਵੀਰੇ। ਕਾਰਾਂ ਆਪਾਂ ਹਲਕੀ ਕਰਦੇ ਵੀਰੇ, ਅੱਜ ਤੱਕ ਨਾ ਤਾਂ ਕਦੇ ਕੰਮ ਕੀਤਾ ਨਾ ਕਦੇ ਕਰਨਾਗਾ।
ਨਾ ਕਰਨਾ ਬਾਈ। ਠੀਕ ਆ ਬਾਈ, ਠੀਕ ਆ।
ਹਾਂਜੀ ਵੀਰੇ। ਅੱਗੇ ਜੀ ਹੋਂਡਾ ਸਿਟੀ ਵੀਰੇ, 2015 ਮਾਡਲ ਆ ਗਈ, ਫਸਟ ਓਨਰ ਦੀ ਕਾਰ ਆ, ਦੋਨੇ ਚਾਬੀਆਂ ਦੇ ਨਾਲ ਆ ਗਈ, ਆਲ ਓਰੀਜਨਲ, ਹਲਕੀ ਫੁਲਕੀ ਇੱਕ ਅੱਧਾ ਪੀਸ ਟੱਚਿੰਗ ਹੈਗਾ ਕਾਰ ਦਾ, ਨਵੇਂ ਟਾਇਰ ਆ ਗਏ, HR number ਦੀ ਹੈ, ਪਹਿਲੇ ਨਾਂ ਦੀ।
ਤੇ ਹੋਂਡਾ ਸਿਟੀ ਬਾਈ ਜੀ। ਠੀਕ ਆ ਬਾਈ, ਨਾਲ ਨੇ ਬਾਈ। ਠੀਕ ਆ ਬਾਈ। ਪਹਿਲੇ ਨਾਂ ਦੀ ਬਾਈ।
ਹਾਂ, ਜਿੰਨੀਆਂ ਵੀ ਆਪਣੇ ਕੋਲੇ ਕਾਰਾਂ ਖੜੀਆਂ HR ਦੀਆਂ ਵੀਰੇ, ਆਪਾਂ ਸਾਰੀ ਕੇਅਰ ਆਫ ਦੇ ਵਿੱਚ ਵੀ ਨਾਮ ਕਰਵਾ ਕੇ ਦੇ ਦਾਂਗੇ, ਮੇਰਾ ਵੀਰ ਕੋਈ ਨਾਮ ਕਰਵਾਉਣਾ ਚਾਹੁੰਦਾਗਾ।
ਨਾ ਕਰਵਾਉਣਾ ਚਾਹੁੰਦਾ ਜੀ ਬਾਈ।
ਹਾਂਜੀ ਵੀਰੇ, ਨੰਬਰ ਲਵਾਉਣ ਦੀ ਜ਼ਰੂਰਤ ਨਹੀਂ ਹੈਗੀ, ਹਰਿਆਣਾ ਨੰਬਰ ਹੀ ਤੁਹਾਡੇ ਨਾਮ ਤੇ ਕੇਅਰ ਆਫ ਦੇ ਵਿੱਚ ਨਾਮ ਕਰਵਾ ਕੇ ਦੇਵਾਂਗੇ।
ਠੀਕ ਆ ਬਾਈ। ਇਹ ਨਾ ਹੋ ਜੂ ਬਾਈ ਆਟੋਮੈਟਿਕ ਗੱਡੀ।
ਹਾਂ, ਇਹ ਵੀ ਤੁਹਾਡੇ ਨਾਮ ਹੋ ਜੂ।
ਠੀਕ ਠੀਕ ਆ ਬਾਈ।
ਜੇ ਕੋਈ ਮੇਰਾ ਵੀਰ ਲੋਨ ਕਰਵਾਉਣਾ ਚਾਹੁੰਦਾ, 3 ਲੱਖ ਰੁਪਏ ਦਾ ਲੋਨ ਕਰੇ, ਕਾਰ ਦੇ ਦਾਂਗੇ 3.5 ਲੱਖ ਰੁਪਏ ਦੀ ਕਾਰ।
ਤੇ 50,000 ਪਰਚੀ ਲੈ ਜੀ ਬਾਈ ਉਹਦਾ। ਠੀਕ ਆ ਬਾਈ।
ਹਾਂ, ਜੇ ਕੋਈ ਵੀਡੀਓ ਸ਼ੇਅਰ ਕਰਕੇ ਆਊਗਾ, 5000 ਰੁਪਏ ਹੋਰ ਲੈਸ ਕੀਤਾ ਜਾਊਗਾ।
ਵਾਹ ਜੀ ਵਾਹ, ਵਾਹ ਜੀ ਵਾਹ।
5000 ਰੁਪਏ ਵੀਰੇ ਤੁਹਾਡਾ ਮਾਣ ਤਾਣ, 3,40,000 ਰੁਪਏ ਦੀ ਕਾਰ ਦੇ ਦਾਂਗੇ।
3,40,000 ਦੀ ਲੈ ਜੀ ਬਾਈ। ਠੀਕ ਆ ਬਾਈ।
ਹਾਂ, ਆਉਣਾ ਕਿੱਥੇ ਤੁਸੀਂ? ਪੰਜਾਬ ਮੋਟਰ ਮਾਨਸਾ ਦੇ ਉੱਤੇ।
ਮਾਨਸਾ ਇੱਥੇ ਬਾਈ। ਠੀਕ ਆ ਬਾਈ ਜੀ।
ਅੱਗੇ ਆ ਗਈ ਵੀਰੇ ਆਲਟੋ, 2011 ਮਾਡਲ ਆ, HR number ਦੀ ਹੈ, ਸੈਕਿੰਡ ਓਨਰ ਦੀ ਕਾਰ ਹੈਗੀ, ਇੱਕ ਤੋਂ ਦੋ ਪੀਸ ਪੇਂਟ ਆ ਕਾਰ ਦੇ, ਐਕਸੀਡੈਂਟ ਦੀ ਤੇ ਗੇਅਰ ਦੀ ਵੀਰੇ ਕਾਰ ਦੀ ਰਿਟਰਨ ਦੇ ਵਿੱਚ ਗਾਰੰਟੀ ਦੇਵਾਂਗੇ।
ਆਲਟੋ ਬਾਈ ਜੀ। ਠੀਕ ਜੀ ਬਾਈ। ਠੀਕ ਆ ਬਾਈ ਜੀ। ਇਹਦੀ ਵੀ ਬਾਈ ਤੇ ਬਾਕੀ ਸਾਰੀਆਂ ਦੀ ਬਾਈ।
ਹਾਂਜੀ ਵੀਰੇ, ਸਾਰੀਆਂ ਕਾਰਾਂ ਦੀ ਆਪਣੀ ਰਿਟਰਨ ਦੇ ਵਿੱਚ ਗਾਰੰਟੀ ਹੁੰਦੀ ਆ।
ਠੀਕ ਠੀਕ ਆ ਬਾਈ
ਕਾਰ ਦੀ ਕੰਡੀਸ਼ਨ ਚੈੱਕ ਕਰਾ ਦਿਓ ਵੀਰੇ।
ਜੀ ਬਾਈ।
ਇਹ ਕਾਰ ਦੇ ਦਾਂਗੇ ਸਿਰਫ ਆਪਾਂ 1,05,000 ਰੁਪਏ ਦੀ ਕਾਰ, 11 ਮਾਡਲ ਆਲਟੋ HR number ਦੀ। ਇਹ ਵੀ ਕਾਰ ਆਪਾਂ NOC ਕਟਵਾਉਣਾ ਚਾਹੁੰਦੇ, NOC ਵੀ ਕਟਵਾ ਕੇ ਦੇਵਾਂਗੇ।
HR number ਦੇ
ਮੇਰਾ ਵੀਰ ਕੋਈ ਕੇਅਰ ਆਫ ਦੇ ਵਿੱਚ ਨਾ ਕਰਾਉਣਾ, ਕੇਅਰ ਆਫ ਦੇ ਵਿੱਚ ਵੀ ਨਾ ਕਰਵਾ ਕੇ ਦੇਵਾਂਗੇ।
ਨਾ ਰੱਖ ਦੇ ਦਾਂਗੇ ਬਾਈ।
ਆਉਣਾ ਕਿੱਥੇ ਤੁਸੀਂ? ਪੰਜਾਬ ਮੋਟਰ ਮਾਨਸਾ ਦੇ ਉੱਤੇ।
ਮਾਨਸਾ ਉੱਤੇ ਬਾਈ ਜੀ। ਤੇ
ਸਸਤੀਆਂ ਤੇ ਕਾਰਾਂ ਖਰੀਦਣ ਲਈ ਸਾਡੇ ਨਾਲ ਸੰਪਰਕ ਕਰੋ ਵੀਰੇ।
ਠੀਕ ਆ ਬਾਈ, ਨੰਬਰ ਬੋਲ ਆਪਣਾ ਇੱਕ ਵਾਰ ਬਾਈ।
ਹਾਂਜੀ, ਆਪਣਾ ਨੰਬਰ ਹੈਗਾ ਵੀਰੇ 98772 15477।
ਠੀਕ ਆ ਬਾਈ ਜੀ।
ਮੇਰਾ ਨਾਮ ਹੈਗਾ ਦੀਪ ਚਹਿਲ।
ਦੀਪ ਚਹਿਲ ਬਾਈ, ਤੇ ਇੱਕ ਹੋਰ ਨੰਬਰ ਬੋਲ।
ਦੂਜਾ ਮੇਰਾ ਬ੍ਰਦਰ ਹੈਗਾ ਗੁਰੀ, ਉਹਦਾ ਹੈਗਾ ਨੰਬਰ ਹੈਗਾ 8694983001।
ਠੀਕ ਆ, ਠੀਕ ਆ ਬਾਈ ਜੀ। ਚਾਹ ਬਾਤੀ ਪਿਆ ਬਾਈ ਆਪਾਂ।
ਜੇ ਕੋਈ ਹੋਰ ਵੀ ਕਾਰ ਖਰੀਦਣੀ ਚਾਹੁੰਦਾ ਵੀਰੇ, ਆਪਣੀਆਂ ਦੋ ਤਿੰਨ ਕਾਰਾਂ ਵਾਸਤੇ ਲੱਗੀਆਂ ਹੋਈਆਂ, ਈਓਨ ਖੜੀ ਹੈ ਆਪਣੇ ਕੋਲੇ, ਸਾਰੀਆਂ ਕਾਰਾਂ ਮਿਲ ਜਾਣਗੀਆਂ, ਤੁਸੀਂ ਕਾਲ ਕਰਨਾ ਨਾ ਭੁੱਲਿਓ।
ਠੀਕ ਆ ਬਾਈ। ਬਾਕੀ ਆਪਾਂ ਕਾਲ ਅਵੇਲੇਬਲ ਕਰਾ ਦੇਣੀ ਹੈ ਨਾ, ਕੋਈ ਵੀ ਘਰ ਆ ਜੀ ਬਾਈ, ਅਵੇਲੇਬਲ ਹੋ ਜੂ ਆਪਣੇ ਕੋਲ।
ਹਾਂਜੀ ਵੀਰੇ, ਹਾਂ, ਜਿਹੜੀ ਵੀ ਕਾਰ ਕੋਈ ਖਰੀਦਣਾ ਚਾਹੁੰਦਾ, ਸਾਰੀਆਂ ਕਾਰਾਂ ਆਪਣੇ ਕੋਲ ਅਵੇਲੇਬਲ ਹੈਗੀਆਂ, ਉਹ ਗੋਡਾਊਨ ਦੇ ਵਿੱਚ ਖੜੀਆਂ ਹੋਈਆਂ ਵੀਰੇ।
ਠੀਕ ਆ ਬਾਈ ਜੀ। ਖੜੀਆਂ ਨੇ ਬਾਈ।
ਹਾਂਜੀ
ਲੋਕੇਸ਼ਨ ਬੋਲ ਦਿਓ ਮਾੜੀ ਗੁਰਦੁਆਰੇ ਕੇ ਬਾਈ ਇੱਕ ਵਾਰ।
ਵੀਰੇ, ਇਹ ਹੈਗਾ ਕਿ ਖਿਆਲਾ ਕੈਂਚੀਆਂ ਦੇ ਉੱਤੇ, ਮਾਨਸਾ ਕੈਂਚੀਆਂ ਵੀ ਕਹਿ ਦਿੰਦੇ ਆ।
ਕਹਿ ਜਾਂਦੇ ਆ ਬਾਈ।
ਮਾਨਸਾ ਕੈਂਚੀਆਂ ਤੋਂ ਜਦੋਂ ਮਾਨਸਾ ਨੂੰ ਜਾਂਦੇ ਆ ਕਿ ਮਿੱਠੂ ਕਬਾੜੀ ਦੇ ਕੋਲੇ।
ਠੀਕ ਆ ਬਾਈ ਜੀ।
ਹਾਂਜੀ ਵੀਰੇ,
ਆਹ ਮਾਨਸਾ ਨੇ ਇੱਧਰ ਬਾਈ, ਆਹ ਕੈਂਚੀਆਂ ਨੇ ਇੱਧਰ ਬਾਈ, ਤੇ ਆਹ ਆਪਣੀ ਫਰਮ ਆ ਬਾਈ ਹਨਾ, ਤੇ ਆਹ ਨਾਲ 50 ਟਾਇਰ ਵਾਲਾ ਬਾਈ ਆਪਣਾ।
ਹਾਂ, ਇਹ ਕੈਂਚੀਆਂ ਨੇ ਵੀਰੇ। ਹਾਂ, ਇਹ ਆਪਣੀ ਫਰਮ ਆ ਵੀਰੇ। ਹਾਂ, ਪੰਜਾਬ ਟਾਇਰਾਂ ਵਾਲਿਆਂ ਦੇ ਨਾਲ ਆ ਵੀਰੇ, ਪੰਜਾਬ ਮੋਟਰ ਵੀਰੇ।
ਠੀਕ ਆ ਬਾਈ ਜੀ। 50 ਮੋਟਰ। ਧੰਨਵਾਦ ਤੁਹਾਡਾ ਵੱਡਾ ਬਾਈ ਬਹੁਤ ਜ਼ਿਆਦਾ।